ਅੱਜ ਬਹੁਤ ਹੀ ਜਿਹੜੀ ਸਾਡੀ ਸਤਿਕਾਰਯੋਗ ਬਾਡੀ ਹੈ ਔਰ ਕਾਨੂੰਨੀ ਬਾਡੀ ਹੈ, ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ, ਉਸ ਦੀ ਮੀਟਿੰਗ ਹੋਈ ਹੈ। ਉਹਦੇ 'ਚ ਤਿੰਨ ਚਾਰ ਮਤੇ ਤੈਅ ਹੋਏ ਨੇ ਕਿ ਇੱਕ ਤਾਂ ਜੋ ਚੰਡੀਗੜ੍ਹ ਦਾ ਮਸਲਾ ਹੈ ਜ਼ਮੀਨ ਦਾ, ਕਿਸੇ ਕੀਮਤ 'ਤੇ ਪੰਜਾਬ ਦੇ ਪੰਜਾਬੀ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਸਭ ਪਾਰਟੀਆਂ ਦਾ ਆਇਆ ਤੇ ਅਕਾਲੀ ਦਲ ਤਾਂ ਪਹਿਲੇ ਦਿਨੋਂ ਮਦਈ ਹੈ ਕਿ ਕਿਸੇ ਕੀਮਤ 'ਤੇ ਅਸੀਂ ਜਾਣ ਦੇਣਾ ਸਾਡਾ ਚੰਡੀਗੜ੍ਹ। ਦੂਸਰੇ ਨੰਬਰ 'ਤੇ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋ ਰਹੀ ਹੈ, DAP ਆ ਨਹੀਂ ਰਹੀ, ਕਿਸਾਨੀ ਰੋਲੀ ਜਾ ਰਹੀ ਹੈ, ਸਰਕਾਰ ਟੋਟਲ ਫੇਲ ਹੈ। ਦੂਸਰਾ ਇਸ 'ਤੇ ਪਾਰਟੀ ਨੇ ਮਤਾ ਕੀਤਾ ਹੈ। ਤੀਸਰਾ, ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ, ਉਹ ਸੈਨੇਟ ਨੂੰ ਖਤਮ ਕੀਤਾ ਜਾ ਰਿਹਾ ਹੈ, ਉੱਥੇ ਵੀ ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਹੈ। ਤੀਸਰਾ ਇਹ 'ਤੇ ਹੈ। ਚੌਥਾ, ਜਿਹੜੀ ਸਭ ਤੋਂ ਅਹਿਮ ਗੱਲ ਹੈ, ਉਹ ਪਾਰਟੀ ਦਾ ਜੋ ਪ੍ਰਧਾਨ ਜੀ ਦਾ ਅਸਤੀਫਾ ਆਇਆ ਸੀ, ਉਸ 'ਤੇ ਬੜੀ ਵਿਚਾਰ ਕੀਤੀ ਗਈ ਹੈ। ਉਸ ਵਿਚਾਰ 'ਤੇ ਪਾਰਟੀ ਨੇ ਸਾਰੀਆਂ ਰਾਇਆਂ ਦੇ ਕੇ, ਲੇਕਿਨ ਕਿਉਂਕਿ ਪਾਰਟੀ ਦੀ ਇੱਕ ਬੜੀ ਅਹਿਮ ਬਾਡੀ ਹੈ, ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਹੈ ਕਿ ਭੂੰਦੜ ਸਾਹਿਬ, ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀ ਤੁਹਾਨੂੰ ਅਪੀਲ ਹੈ ਕਿ ਜ਼ਿਲ੍ਹਾ ਜਥੇਦਾਰ ਬਹੁਤ ਅਹਿਮ ਨੇ, ਤੁਸੀਂ ਉਹ ਸੱਦਣੇ ਜ਼ਰੂਰੀ ਨੇ। ਸ਼੍ਰੋਮਣੀ ਕਮੇਟੀ ਜਿਹੜੀ ਇਲੈਕਟਡ ਬਾਡੀ ਹੈ, ਜਿਹਨੇ ਅੱਜ ਦਿੱਲੀ ਤੇ ਪੰਜਾਬ ਦੋ ਸਰਕਾਰਾਂ ਹਰਾਈਆਂ ਤੇ ਪਾਰਟੀਆਂ ਤਿੰਨ ਚਾਰ ਹਰਾਈਆਂ, ਜਿਹਦੇ ਦੂਸਰੀਆਂ ਪਾਰਟੀਆਂ ਵੀ ਵਿੱਚ ਸੀ ਤੇ ਸਰਕਾਰਾਂ ਵਿੱਚ ਸੀ, ਉਹਦੀ ਵੀ ਜ਼ਰੂਰੀ ਹੈ ਸੱਦਣੀ। ਏਡੀ ਵੱਡੀ ਉਹਨਾਂ ਦੇ ਇੱਕ ਦਲੇਰੀ ਨਾਲ ਜੋ ਫੈਸਲਾ ਦਿੱਤਾ ਅਕਾਲੀ ਦਲ ਨੂੰ ਤੇ ਤਾਕਤ ਤੇ ਆਪਣੇ ਧਰਮ ਦੀ ਬਾਡੀ ਨੂੰ ਬਚਾਇਆ, ਉਸ ਦੀ ਵੀ ਜ਼ਰੂਰੀ ਹੈ। ਤੇ ਫਿਰ ਜਿਹੜੇ ਸਾਡੇ ਹਲਕਾ ਦੇ ਇੰਚਾਰਜ ਨੇ, ਉਹ ਵੀ ਹੈ ਮੰਗਦੇ, ਪਿੰਡਾਂ 'ਚ ਜਾਂਦੇ, ਲੋਕਾਂ ਦੀ ਰਾਏ ਆਉਂਦੀ ਉਹਨੂੰ। ਇਹ ਸਾਰੀਆਂ ਰਾਇਆਂ ਕਰਨ ਵਾਸਤੇ ਸਾਨੂੰ ਕਿਹਾ ਗਿਆ ਕਿ ਆਦੇਸ਼ ਹੀ ਦਿੱਤਾ ਕਿ ਇਹ ਰਾਇਆਂ ਸਾਰੀਆਂ ਕਰੋ, ਰਾਏ ਕਰਨ ਤੋਂ ਬਾਅਦ ਫਾਈਨਲ ਰਾਏ ਬਣਾਓ। ਇਹ ਉਹਨਾਂ ਨੇ ਸਾਨੂੰ ਆਦੇਸ਼ ਕਹਿ ਲਓ, ਅਪੀਲ ਕਹਿ ਲਓ, ਇਹ ਦਿੱਤੀ ਹੈ। ਇਹ ਅੱਜ ਦਾ ਜਿਹੜਾ ਹੈ ਮੁੱਖ ਜੋ ਅੱਜ ਦੇ ਫੈਸਲੇ ਨੇ, ਉਹ ਮੈਂ ਤੁਹਾਨੂੰ ਜੋ ਪਾਰਟੀ ਸਾਰੀ ਸੋਈ ਨਾ, ਸਾਰੀ ਪਾਰਟੀ ਜਿਹਦੇ 'ਚ ਦਿੱਲੀ ਦੇ ਪ੍ਰਧਾਨ ਸਾਡੇ ਇਕਾਈ ਦੇ ਬੈਠੇ ਨੇ, ਸਾਬਕਾ ਪ੍ਰਧਾਨ ਬੈਠੇ ਨੇ ਜੀਕੇ ਸਾਹਿਬ, ਸਾਡੀ ਸੀਨੀਅਰ ਸਾਹਿਬ ਬਡੂੰਗਰ ਸਾਹਿਬ ਹੋਰੀ ਬੜੇ ਪੁਰਾਣੇ ਸੀਨੀਅਰ ਬੰਦੇ ਬੈਠੇ, ਸਾਰੇ ਸੀਨੀਅਰ ਦੇਖ ਰਹੇ ਹੋ ਕਿ ਸਾਰੀ ਪਾਰਟੀ ਸੀਨੀਅਰ ਬੈਠੀ ਹੈ। ਸਾਰੀ ਦਾ ਯੂਨੈਨੀਮਸਲੀ ਜੋ ਰਾਏ ਹੋਈ ਹੈ, ਪਾਰਟੀ ਇਕਮਤ ਹੈ। ਇਕਮਤ ਹੋ ਕੇ ਅਗਲੇ ਸਾਰੇ ਪ੍ਰੋਗਰਾਮ ਜਿਵੇਂ ਜਿਵੇਂ ਹੈ, ਅਸੀਂ ਡੇਟਾਂ ਜਲਦੀ ਅਗਲੀਆਂ ਦੇਵਾਂਗੇ, ਉਹ ਤੈਅ ਕਰਾਂਗੇ, ਉਹਨਾਂ ਦੇ ਮੁਤਾਬਕ ਜਿਹੜੇ ਅਗਲੇ ਫੈਸਲੇ ਆ, ਜੋ ਫਾਈਨਲ ਫਿਰ ਸਾਰੀ ਰਾਏ ਆਊਗੀ, ਉਹ ਫਿਰ ਤੁਹਾਡੇ ਕੋਲੇ ਅਸੀਂ ਦੱਸ ਦੇਵਾਂਗੇ। ਇਹ ਅੱਜ ਦੀ ਮੀਟਿੰਗ ਦਾ ਮੁੱਖ ਤੌਰ ਤੇ ਬਰੀਫਿੰਗ ਹੈ।